ਇਹ ਨਾ ਨਿਖਿਲ ਸਿੰਗਲਾ ਨਾਮ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
ਜੀ।
ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ। ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਇੱਥੇ ਅੰਦਰ ਜਾ ਕੇ ਕੋਈ ਸਮਾਨ ਲੈਣ ਦੇ ਬਹਾਨੇ ਇੱਥੇ ਐਸਿਡ ਅਟੈਕ ਕੀਤਾ।
ਕਾਫੀ ਜ਼ਿਆਦਾ ਇਹ ਗਰਦਨ ਤੇ ਹਿੱਸਾ ਕਾਫੀ ਇੱਕ ਸਾਈਡ ਤੇ ਕਾਫੀ ਗਿਰਿਆ ਗਿਆ।
ਕੋਈ ਪੁਲਿਸ ਸ਼ਿਕਾਇਤ ਕਰੀ?
ਸ਼ਿਕਾਇਤ ਕਰੀ ਹੈ।
ਤੇ ਹੱਥਾਂ ਤੇ ਇੱਕ ਗਰਦਨ ਦੇ ਉੱਪਰ ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟਿਆ ਜੀ ਇਹਦੇ?
ਤੇਜ਼ਾਬ ਹੀ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ PATIALA ਜ਼ਿਲ੍ਹੇ ਦੇ ਹਲਕਾ ਸਨੌਰ ਤੋਂ, ਜਿੱਥੇ ਤਿੰਨ ਐਕਟੀਵਾ ਸਵਾਰ ਨੌਜਵਾਨਾਂ ਨੇ ਇੱਕ ਨੌਜਵਾਨ ਤੇ ਤੇਜ਼ਾਬ ਸੁੱਟ ਦਿੱਤਾ। ਹਾਰਡਵੇਅਰ ਤੇ ਆਇਲ ਸਟੋਰ ਦਾ ਕੰਮ ਕਰਦਾ ਹੈ ਨੌਜਵਾਨ। ਤੇਜ਼ਾਬ ਦੇ ਕਾਰਨ ਨੌਜਵਾਨ ਦੇ ਕੱਪੜੇ ਵੀ ਸੜ ਕੇ ਸੁਆਹ ਹੋ ਗਏ ਨੇ। ਮੌਕੇ ਤੇ ਮੌਜੂਦ ਲੋਕਾਂ ਨੇ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ। ਹਾਦਸੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਮੌਕੇ ਤੇ ਪੁਲਿਸ ਨੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਨਿਖਿਲ ਜਾਣੀ ਕਿ ਜਿਸ ਤੇ ਤੇਜ਼ਾਬ ਸੁੱਟਿਆ ਗਿਆ, ਉਸ ਨੌਜਵਾਨ ਦੀ ਕਿਸੇ ਨਾਲ ਕੋਈ ਰੰਜਿਸ਼ ਵੀ ਨਹੀਂ ਸੀ। ਇਹ ਘਟਨਾ ਸਵੇਰੇ 9 ਵਜੇ ਦੇ ਕਰੀਬ ਵਾਪਰੀ ਹੈ। ਸਨੌਰ ਤੋਂ ਅੰਸ਼ੁਮਨ ਦੀ ਵਿਸ਼ੇਸ਼ ਰਿਪੋਰਟ।
ਇਹ ਨਾ ਨਿਖਿਲ ਸਿੰਗਲਾ ਨਾਮ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
ਜੀ।
ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ। ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਇੱਥੇ ਅੰਦਰ ਜਾ ਕੇ ਕੋਈ ਸਮਾਨ ਲੈਣ ਦੇ ਬਹਾਨੇ ਇੱਥੇ ਐਸਿਡ ਅਟੈਕ ਕੀਤਾ।
ਕਾਫੀ ਜ਼ਿਆਦਾ ਇਹ ਗਰਦਨ ਤੇ ਹਿੱਸਾ ਕਾਫੀ ਇੱਕ ਸਾਈਡ ਤੇ ਕਾਫੀ ਗਿਰਿਆ ਗਿਆ।
ਕੋਈ ਪੁਲਿਸ ਸ਼ਿਕਾਇਤ ਕਰੀ?
ਸ਼ਿਕਾਇਤ ਕਰੀ ਹੈ।
ਤੇ ਹੱਥਾਂ ਤੇ ਇੱਕ ਗਰਦਨ ਦੇ ਉੱਪਰ ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟਿਆ ਜੀ ਇਹਦੇ?
ਤੇਜ਼ਾਬ ਹੀ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ PATIALA ਜ਼ਿਲ੍ਹੇ ਦੇ ਹਲਕਾ ਸਨੌਰ ਤੋਂ, ਜਿੱਥੇ ਤਿੰਨ ਐਕਟੀਵਾ ਸਵਾਰ ਨੌਜਵਾਨਾਂ ਨੇ ਇੱਕ ਨੌਜਵਾਨ ਤੇ ਤੇਜ਼ਾਬ ਸੁੱਟ ਦਿੱਤਾ। ਹਾਰਡਵੇਅਰ ਤੇ ਆਇਲ ਸਟੋਰ ਦਾ ਕੰਮ ਕਰਦਾ ਹੈ ਨੌਜਵਾਨ। ਤੇਜ਼ਾਬ ਦੇ ਕਾਰਨ ਨੌਜਵਾਨ ਦੇ ਕੱਪੜੇ ਵੀ ਸੜ ਕੇ ਸੁਆਹ ਹੋ ਗਏ ਨੇ। ਮੌਕੇ ਤੇ ਮੌਜੂਦ ਲੋਕਾਂ ਨੇ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ। ਹਾਦਸੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਮੌਕੇ ਤੇ ਪੁਲਿਸ ਨੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਨਿਖਿਲ ਜਾਣੀ ਕਿ ਜਿਸ ਤੇ ਤੇਜ਼ਾਬ ਸੁੱਟਿਆ ਗਿਆ, ਉਸ ਨੌਜਵਾਨ ਦੀ ਕਿਸੇ ਨਾਲ ਕੋਈ ਰੰਜਿਸ਼ ਵੀ ਨਹੀਂ ਸੀ। ਇਹ ਘਟਨਾ ਸਵੇਰੇ 9 ਵਜੇ ਦੇ ਕਰੀਬ ਵਾਪਰੀ ਹੈ। ਸਨੌਰ ਤੋਂ ਅੰਸ਼ੁਮਨ ਦੀ ਵਿਸ਼ੇਸ਼ ਰਿਪੋਰਟ।
ਇਹ ਨਾ ਨਿਖਿਲ ਸਿੰਗਲਾ ਨਾਮ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
ਜੀ।
ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ। ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਇੱਥੇ ਅੰਦਰ ਜਾ ਕੇ ਕੋਈ ਸਮਾਨ ਲੈਣ ਦੇ ਬਹਾਨੇ ਇੱਥੇ ਐਸਿਡ ਅਟੈਕ ਕੀਤਾ।
ਕਾਫੀ ਜ਼ਿਆਦਾ ਇਹ ਗਰਦਨ ਤੇ ਹਿੱਸਾ ਕਾਫੀ ਇੱਕ ਸਾਈਡ ਤੇ ਕਾਫੀ ਗਿਰਿਆ ਤੇਜ਼ਾਬ।
ਕੋਈ police ਸ਼ਿਕਾਇਤ ਕਰੀ?
ਸ਼ਿਕਾਇਤ ਕਰੀ ਹੈ।
ਤੇ ਹੱਥਾਂ ਤੇ ਇੱਕ ਗਰਦਨ ਦੇ ਉੱਪਰ ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ ਹੀ ਪਾਇਆ ਤਾ ਜੀ?
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟਿਆ ਜੀ ਇਹਦੇ?
ਤੇਜ਼ਾਬ ਹੀ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ PATIALA ਜ਼ਿਲ੍ਹੇ ਦੇ ਹਲਕਾ ਸਨੌਰ ਤੋਂ, ਜਿੱਥੇ ਤਿੰਨ ਐਕਟੀਵਾ ਸਵਾਰ ਨੌਜਵਾਨਾਂ ਨੇ ਇੱਕ ਨੌਜਵਾਨ ਤੇ ਤੇਜ਼ਾਬ ਸੁੱਟ ਦਿੱਤਾ। ਹਾਰਡਵੇਅਰ ਤੇ ਆਇਲ ਸਟੋਰ ਦਾ ਕੰਮ ਕਰਦਾ ਹੈ ਨੌਜਵਾਨ। ਤੇਜ਼ਾਬ ਦੇ ਕਾਰਨ ਨੌਜਵਾਨ ਦੇ ਕੱਪੜੇ ਵੀ ਸੜ ਕੇ ਸੁਆਹ ਹੋ ਗਏ ਨੇ। ਮੌਕੇ ਤੇ ਮੌਜੂਦ ਲੋਕਾਂ ਨੇ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ। ਹਾਦਸੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਮੌਕੇ ਤੇ police ਨੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਨਿਖਲ ਜਾਣੀ ਕਿ ਜਿਸ ਤੇ ਤੇਜ਼ਾਬ ਸੁੱਟਿਆ ਗਿਆ, ਉਸ ਨੌਜਵਾਨ ਦੀ ਕਿਸੇ ਨਾਲ ਕੋਈ ਰੰਜਿਸ਼ ਵੀ ਨਹੀਂ ਸੀ। ਇਹ ਘਟਨਾ ਸਵੇਰੇ 9 ਵਜੇ ਦੇ ਕਰੀਬ ਵਾਪਰੀ ਹੈ। ਸਨੌਰ ਤੋਂ ਅੰਸ਼ੁਮਨ ਦੀ ਵਿਸ਼ੇਸ਼ ਰਿਪੋਰਟ।